ਮਨਮੁਖ ਕੌਣ ਹੈ? ਜਿਹੜਾ ਮਨ ਦੀ ਮਰਜ਼ੀ ਕਰਦਾ ਹੈ, ਮਨ ਦੇ ਮਗਰ ਲੱਗਣ ਵਾਲਾ, ਮਨ ਨੂੰ ਮੁਖੀ ਜਾਣ ਕੇ ਚੱਲਣ ਵਾਲਾ। ਗੁਰਾਂ ਨੇ ਉਹਨੂੰ ਦਰਜਾ ਡਿਗਰੀ ਦੇ ਦਿੱਤੀ ਮਨਮੁਖ ਦੀ। ਤੇ ਗੁਰਮੁਖ ਕੌਣ ਹੈ? ਜਿਹੜਾ ਆਪਣੇ ਗੁਰਾਂ ਨੂੰ ਮੁੱਖ ਰੱਖ ਕੇ ਜ਼ਿੰਦਗੀ ਦੇ ਵਿੱਚ ਚੱਲਦਾ, ਉਹਨੂੰ ਗੁਰਮੁਖ ਕਹਿੰਦੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਗੁਰਮੁਖ ਜੀਵਨ ਦੀ ਬਾਜੀ ਨੂੰ ਜਿੱਤ ਕੇ ਜਾਂਦੇ, ਉਹਨਾਂ ਦੇ ਹਿੱਸੇ ਜਿੱਤ ਆਉਂਦੀ, ਕਿਉਂਕਿ ਗੁਰੂ ਸਾਹਿਬ ਕਿਤੇ ਵੀ ਸਾਨੂੰ ਇਹੋ ਜਿਹਾ ਬਚਨ ਨਹੀਂ ਕਰਦੇ ਜਿਹਦੇ ਨਾਲ ਸਾਡਾ ਮਨ ਥਿੜਕ ਜਾਵੇ, ਮਨ ਦੀ ਢਹਿੰਦੀ ਕਲਾ ਹੋ ਜਾਵੇ। ਮਹਾਰਾਜ ਜਦੋਂ ਗੱਲ ਕਰਦੇ ਆ, ਜਦੋਂ ਵਿਚਾਰ ਕਰਦੇ ਆ, ਤੇ ਮਨ ਨੂੰ ਚੜ੍ਹਦੀ ਕਲਾ ਵਾਲੇ ਪਾਸੇ ਲਿਜਾਣ। ਮਹਾਰਾਜ ਮਨ ਨੂੰ ਸੰਬੋਧਨ ਕਰਦੇ ਆ, ਇਹ ਮਨ ਚੰਚਲਾ ਚਤਰਾਈ ਕਿਨੈ ਨਾ ਪਾਇਆ। ਕਹਿੰਦੇ ਉਹ ਮੇਰੇ ਮਨਾ, ਐਵੇਂ ਚਤਰਾਈਆਂ ਨਾ ਕਰਿਆ ਕਰ, ਚਲਾਕੀਆਂ ਨਾ ਕਰਿਆ ਕਰ। ਚਲਾਕੀਆਂ ਨਾਲ ਅਸੀਂ ਦੁਨੀਆ ਜਿੱਤ ਸਕਦੇ ਹਾਂ, ਚਲਾਕੀਆਂ ਨਾਲ ਗੁਰਮੁਖ ਪਿਆਰਿਓ ਕਿਸੇ ਨੂੰ ਠੱਗ ਸਕਦੇ ਹਾਂ, ਚਲਾਕੀਆਂ ਨਾਲ ਅਸੀਂ ਚੋਰੀ ਕਰ ਸਕਦੇ ਹਾਂ, ਪਰ ਗੁਰਮੁਖੋ ਚਲਾਕੀ ਨਾਲ ਚਤਰਾਈ ਨਾਲ ਰੱਬ ਨਹੀਂ ਖੁਸ਼ ਹੁੰਦਾ ਕਦੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਇਹ ਮਨ ਚੰਚਲਾ ਚਤਰਾਈ ਕਿਨੈ ਨਾ ਪਾਇਆ, ਚਤਰਾਈ ਨਾ ਪਾਇਆ ਕਿਨੈ ਤੂੰ, ਸੁਣ ਮਨ ਮੇਰਿਆ। ਮਹਾਰਾਜ ਕਹਿੰਦੇ ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ, ਮਾਇਆ ਤਾਂ ਮੋਹਣੀ ਤਿਨੈ ਕੀਤੀ ਜਿਨ ਠਗੌਲੀ ਪਾਈਆ, ਕੁਰਬਾਨ ਕੀਤਾ ਤਿਸੈ ਵਿਟ ਹੋ ਜਿਨ ਮੋਹ ਮੀਠਾ ਲਾਇਆ, ਕਹੈ ਨਾਨਕ ਮਨ ਚੰਚਲ ਚਤਰਾਈ ਕਿਨੈ ਨਾ ਪਾਇਆ। ਵੇਖੋ ਮਨ ਨੂੰ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਕਹਿੰਦੇ ਐਵੇਂ ਚੰਚਲ ਤਾਂਗਾਂ ਚਤਰਾਈਆਂ ਚਲਾਕੀਆਂ ਨਾ ਕਰਿਆ, ਗੁਰੂ ਦੀ ਖੁਸ਼ੀ ਨਹੀਂ ਮਿਲਦੀ। ਇਸ ਕਰਕੇ ਕਿੰਨੇ ਥਾਂ ਤੇ ਮਨ ਨੂੰ ਚੜ੍ਹਦੀ ਕਲਾ ਵਾਲੇ ਪਾਸੇ, ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਆ ਵੇਖੋ ਜਿਹੜੇ ਚਤਰਾਈਆਂ ਚਲਾਕੀਆਂ ਗੁਰੂ ਘਰ ਦੇ ਵਿੱਚ ਆ ਕੇ ਵੀ ਕਰਦੇ ਸਾਧ ਸੰਗਤ ਜੀ ਧਾਰਮਿਕ ਜਗ੍ਹਾ ਤੇ, ਉਹਨਾਂ ਨੂੰ ਇਤਿਹਾਸ ਦੇ ਵਿੱਚ ਉਹਨਾਂ ਦਾ ਨਾਮ ਤਾਂ ਹੈ ਪਰ ਕਾਲੇ ਅੱਖਰਾਂ 'ਚ, ਸੁਨਹਿਰੀ ਅੱਖਰਾਂ 'ਚ ਨਹੀਂ। ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ, ਧਰਮ 'ਚ ਪਰਪੱਕ ਰਹੇ ਨੇ, ਉਹਨਾਂ ਦਾ ਨਾਮ ਵੀ ਹੈ ਗੁਰੂ ਇਤਿਹਾਸ ਦੇ ਵਿੱਚ, ਤੇ ਉਹ ਸੁਨਹਿਰੀ ਪੰਨਿਆਂ ਤੇ ਲਿਖਿਆ, ਸਤਿਕਾਰ ਨਾਲ ਲਿਖਿਆ। ਤੇ ਗੁਰਮੁਖ ਪਿਆਰਿਓ ਹੁਣ ਵੇਖ ਲਓ ਤੁਸੀਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਤਿੰਨ ਪੁੱਤਰ ਪੈਦਾ ਹੋਏ।
ਜਿਹੜਾ ਚਤਰਾਈਆਂ ਕਰਦਾ ਸੀ, ਚਲਾਕੀਆਂ ਕਰਦਾ ਸੀ, ਉਹਦਾ ਨਾਂ ਸੀ ਨਾ ਪ੍ਰਿਥੀ ਚੰਦ, ਬਾਬਾ ਪ੍ਰਿਥੀ ਚੰਦ ਜੀ। ਉਹ ਬੜੀਆਂ ਚਲਾਕੀਆਂ ਚਤਰਾਈਆਂ ਗੁਰੂ ਘਰ ਵਿੱਚ ਰਹਿ ਕੇ ਸਾਧ ਸੰਗਤ ਜੀ ਆਪਣੇ ਭਰਾਤਾ, ਛੋਟੇ ਭਰਾਤਾ ਧੰਨ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਅੱਗੇ ਆ ਰਹੇ। ਸੋ ਵਿਚਾਰ ਚੱਲੀ ਸੀ ਵੀ ਅਸੀਂ ਸੰਸਾਰ ਤੇ ਤਾਂ ਆਏ ਆਂ, ਇੱਥੋਂ ਕੀ ਲਾਹਾ ਖੱਟ ਕੇ ਜਾਣਾ ਭਈ, ਦੁਨੀਆ ਸਾਡੀਆਂ ਬਾਤਾਂ ਪਾਵੇ, ਸਾਡਾ ਅਦਬ ਨਾਲ ਸਤਕਾਰ ਨਾਮ ਰਹੇ ਸੰਸਾਰ ਤੇ। ਕਿਉਂ ਇੱਥੇ ਸਰੀਰ ਤਾਂ ਰਹਿਣਾ ਨਹੀਂ, ਨਾ ਇੱਥੇ ਸਮਾਂ ਰਹਿਣਾ। ਸਮਾਂ ਐ ਜਿਵੇਂ ਘੜੀ ਚੱਲਦੀ ਹੈ, ਲੰਘਦਾ ਲੰਘਦਾ ਲੰਘ ਜਾਣਾ। ਇਸੇ ਤਰ੍ਹਾਂ ਪਿਆਰਿਆ ਤੂੰ ਵੀ ਨਹੀਂ ਇੱਥੇ ਰਹਿਣਾ, ਤੂੰ ਵੀ ਚਲੇ ਜਾਣਾ ਸਰੀਰ ਕਰਕੇ। ਪਰ ਰਹਿਣਾ ਕੀ ਹੈ? ਨਾਮ ਰਹਿਣਾ। ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹੋ ਜਗਤ ਮੈਂ ਕਿਨ ਜਪਿਓ ਗੁਰਮੰਤ। ਕਹਿੰਦੇ ਜਿਨ੍ਹਾਂ ਨੇ ਗੁਰਮੰਤਰ ਦ੍ਰਿੜ ਕੀਤਾ। ਗੁਰਮੰਤਰ ਕੀ ਹੈ? ਵਾਹਿਗੁਰੂ ਦਾ ਨਾਮ, ਸਤਨਾਮ, ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ, ਤਾਲਾ ਖੁਦਾ, ਕੁਛ ਵੀ ਕਹਿ ਲੋ, ਸਾਰੇ ਉਹਦੇ ਨਾਮ ਹੈ। ਸਾਧ ਸੰਗਤ ਜੀ, ਸਾਰੇ ਨਾਮ ਪਰਮੇਸ਼ਰ ਦੇ ਨਾਮ ਨੇ, ਪਰ ਉਹਨੂੰ ਬੁਲਾਓ। ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ। ਅੱਲਾ ਅੱਲਾ ਕਹਿ ਕੇ ਵਾਜਾਂ ਮਾਰ, ਕੋਈ ਤੈਨੂੰ ਰਾਮ ਆਖਦਾ।
ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ। ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ।
ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ। ਹਾਂ, ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ।
ਪਿਆਰੇ ਜੀ ਕੋਈ ਤੈਨੂੰ ਰਾਮ ਆਖਦਾ, ਪਿਆਰੇ ਜੀ ਕੋਈ ਤੈਨੂੰ ਰਾਮ ਆਖਦਾ। ਪਿਆਰੇ ਜੀ
ਕੋਈ ਤੈਨੂੰ ਰਾਮ ਆਖਦਾ। ਓ ਮੇਰੇ ਪਿਆਰੇ ਕੋਈ ਤੈਨੂੰ ਰਾਮ ਆਖਦਾ।
ਪਿਆਰੇ ਜੀ ਕੋਈ ਤੈਨੂੰ ਰਾਮ ਆਖਦਾ। ਪਿਆਰੇ ਜੀ ਕੋਈ ਤੈਨੂੰ ਰਾਮ ਆਖਦਾ।
ਕਹਿ ਕੇ ਬਾਜਾਂ ਮਾਰਦਾ, ਕਹਿ ਕੇ ਬਾਜਾਂ ਮਾਰਦਾ ਓਏ, ਕਹਿ ਕੇ ਬਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ। ਅੱਲਾ ਅੱਲਾ ਕਹਿ ਕੇ ਬਾਜਾਂ ਮਾਰੇ, ਕੋਈ ਤੈਨੂੰ ਰਾਮ ਆਖਦਾ।
ਹੋ ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ। ਕੋਈ ਅੱਲਾ ਅੱਲਾ ਕਹਿ ਕੇ ਵਾਜਾਂ ਮਾਰਦਾ,
ਕੋਈ ਤੈਨੂੰ ਰਾਮ ਆਖਦਾ।
ਕੋਈ ਅੱਲਾ ਅੱਲਾ ਕਹਿ ਕੇ ਬਾਜਾਂ ਮਾਰਦਾ, ਕੋਈ ਤੈਨੂੰ ਰਾਮ ਆਖਦਾ। ਹਾਂ, ਅੱਲਾ ਅੱਲਾ ਕਹਿ ਕੇ ਬਾਜਾਂ ਮਾਰਦਾ, ਹੋ ਕੋਈ ਤੈਨੂੰ ਰਾਮ ਆਖਦਾ।
ਸਾਧ ਸੰਗਤ ਜੀ, ਸਾਰੇ ਨਾਮ ਪਰਮਾਤਮਾ ਦੇ, ਪਰਮੇਸ਼ਰ ਦੇ। ਕੋਈ ਰਾਮ ਕਹਿੰਦਾ, ਕੋਈ ਅੱਲਾ ਤਾਲਾ ਖੁਦਾ, ਤੇ ਸਾਰੇ ਸਰੂਪ ਵੀ ਰੱਬ ਦੇ।